ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਲਾਉਣ ਲੱਗੇ ਖੇਤਾਂ ਨੂੰ ਪਾਣੀ। ਧੁੱਪ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਅੱਜ। ਅੱਜ ਸਾਝਰੇ ਨਿਕਲ ਗਈ 10 ਕੁ ਵਜੇ ਦੇ ਕਰੀਬ। ਤੇ ਹੁਣ ਛੱਡੀਏ ਮੋਟਰ। ਲਓ ਜੀ, ਤੇ ਉਹ ਯਾਰ ਇਹ ਵੀ ਪਤਾ ਕਰਨਾ ਪੈਣਾ, ਖੋਲ੍ਹੇ ਇੱਧਰ ਦਿਖਾਵਾਂ ਤੁਹਾਨੂੰ। ਜੁਗਾੜ ਪਾਣੀ ਖੁੱਲ੍ਹੀ ਵੀ, ਪਤਾ ਨਹੀਂ ਕਿੱਥੇ ਦਾ ਪਾਣੀ, ਆਟੋਮੈਟਿਕ ਦੱਬ ਦਿੰਦੇ ਆ। ਆਟੋਮੈਟਿਕ ਨਾਲ ਵੀ ਨਹੀਂ ਚੱਲੀ, ਚਾਚੇ ਨੂੰ ਪੁੱਛਦਾ। ਲੱਭ ਗਿਆ, ਆਹ ਬਟਨ ਦੇ ਦੇ। ਆਹ ਇਹ ਆ ਲੈ, ਇਹ ਮੋਟਰ ਚੱਲ ਪਈ ਇੱਧਰ। ਤੇ ਨੱਕਾ ਚਾਰੇ ਪਾਸੇ ਨੂੰ ਖੋਲ੍ਹਿਆ, ਮੈਂ ਨੱਕਾ ਵੀ ਪਿੱਛੇ ਨੂੰ ਕਰਨਾ। ਚੱਲ ਪਈ, ਚੱਲ ਪਈ, ਚੱਲ ਪਈ। ਤੇ ਲੋ ਬਾਈ, ਸਾਰਾ ਕੰਮ ਹੋ ਗਿਆ ਡਨ। ਪਾਣੀ ਇੱਧਰ ਨੂੰ ਚੱਲ ਪਿਆ ਤਾ। ਪਹਿਲਾਂ ਪੁੱਠੇ ਹੱਥ ਨੇ ਵੀਡੀਓ ਬਣਾਉਂਦਾ ਤਾਂ ਥੋੜ੍ਹੀ ਲੱਗ ਹੀ ਲੱਗਦੀ ਸੀ। ਹੋ ਹੋ, ਇੱਧਰ ਨੂੰ ਚੱਲ ਪਿਆ ਤਾ ਪਾਣੀ, ਇਹ ਮੈਂ ਦੇਖਿਆ ਨਹੀਂ ਤਾ। ਮੈਨੂੰ ਲੱਗਿਆ ਵੱਟ ਲੱਗੀ ਵੀ ਇੱਧਰੋਂ, ਸਿੱਧੀ ਲੱਗੀ ਨਹੀਂ ਵੀ। ਤੇ ਹੁਣ ਛੱਡਿਆ ਇੱਧਰ ਨੂੰ ਪਾਣੀ, ਖੋਲ੍ਹਤਾ ਪੂਰਾ। ਤੇ ਲੋ ਬਈ, 1 ਘੰਟਾ ਹੋ ਗਿਆ, ਹੁਣ ਦੇਖੀਏ ਪਾਣੀ ਕਿੱਥੇ ਤੱਕ ਪਹੁੰਚ ਗਿਆ। ਤੇ ਜਾਨੂੰ ਇੱਧਰ ਨੱਕਾ ਵੀ ਖੋਲ੍ਹਦੀ ਇੱਧਰ ਤੇ ਇੱਧਰ ਨੂੰ ਪਾਣੀ ਆਉਣਾ ਇਹਨੂੰ। ਐਤਕੀ ਇੱਕੇ ਵੱਟ ਪਾਈ ਸੀਗੀ ਅਸੀਂ, ਦੋ ਕਿਆਰੇ ਬਣਾਏ ਆ। ਆ ਜਾਂਦੀ ਵੱਟ ਆ ਦੇਖੋ। ਤੇ ਖੋਲ੍ਹੀ ਇੱਕ ਹੀ, ਮੈਨੂੰ ਟੁੱਟੀ ਵੀ ਮਿਲੀ ਆ। ਉਹ ਦੂਈ ਇੱਧਰ ਦੂਈ ਮੋਟਰ ਪਈ, ਮੈਂ ਚੱਲ ਨੱਕਾ ਹੀ ਖੋਲ੍ਹਣਾ। ਚਲੋ ਜੀ, ਆਪਾਂ ਨੇ ਇੱਧਰਲਾ ਵੀ ਕਿਆਰਾ ਖੋਲ੍ਹਤਾ। ਬੜੀ ਛੇਤੀ ਭਰਿਆ, ਧਰਤੀ ਗਿੱਲੀ ਹੋਈ ਸੀ, ਘੰਟੇ 'ਚ ਕਿਆਰਾ ਭਰ ਗਿਆ। ਮੈਂ ਜਦ ਅੱਗੇ ਪਿੱਛੇ ਜਾ ਕੇ ਦੇਖਿਆ ਪਾਣੀ ਓ ਪਾਣੀ। ਮੈਂ ਕਿਹਾ ਚੱਲ ਇੱਕ ਸਾਈਡ ਹੋਣਾ, ਦੋਵੇਂ ਸਾਈਡ ਪਾਣੀ। ਪਿੱਛੇ ਤੇ ਫਿਰ ਮੈਂ ਡਲਾ ਮਾਰ ਕੇ ਦੇਖਿਆ ਵਿੱਚ, ਵਿੱਚ ਵੀ ਪਾਣੀ ਤਾ। ਫਿਰ ਭਰ ਗਿਆ। ਫਿਰ ਇੱਧਰ ਅਮਨੇ ਚ ਇਹ ਵੀ ਭਰ ਗਈ। ਉਹ ਖੁੱਲ੍ਹੇ ਹੀ ਦਾ ਪਤਾ ਨਹੀਂ ਲੱਗਿਆ ਇਹਦਾ, ਥੋੜ੍ਹਾ ਨਟ ਢਿੱਲਾ ਹੋਇਆ ਇਹਦਾ, ਸਾਰੀ ਭਰ ਗਿਆ। ਉਹ ਰਸਤਾ ਕੱਢਿਆ ਹੁਣ ਉੱਧਰ ਨੂੰ, ਪਾਣੀ ਨਿਕਲ ਜਾਣਾ ਹੌਲੀ ਆਪੇ। ਇਹਨੂੰ ਵੀ 40 ਕੁ ਮਿੰਟ ਹੋ ਗਏ ਤੇ ਦੇਖੀਏ ਕਿੰਨਾ ਕੁ ਪਾਣੀ ਹੈ। ਉੱਧਰ ਦੇਖੋ ਕਰਨਾ ਖੜਾ। ਜਾਵੇ ਇੱਧਰ ਦੀ ਜਲਦੀ ਪਤੰਗ ਲੱਭਣ ਲੱਗੇ ਵੇ ਇੱਧਰ ਨੂੰ, ਉਹ ਭੈਣੀ ਪਿੰਡ ਦੇ। ਉੱਚੇ ਫੜਿਆ ਪਤੰਗ ਇੱਕ ਅੱਧਾ। ਹਾਂ, ਖੜੇ ਹੋ ਤੇ ਦੇਖਦੇ ਡੋਰ, ਡੋਰ ਦੇਖਦੇ ਹੋਣੇ ਸ਼ਾਇਦ। ਜੇ ਡੋਰ ਵੀ ਨਾਲ ਆਉਂਦੀ ਹੈ ਨਾ ਉਹਦੇ। ਗਿਰ ਗਿਆ, ਸੜਕ ਗਿਆ ਡੋਰ। ਆਵਾਜ਼ ਆ, ਪੇਚਾ ਪਾਉਣ ਲੱਗੇ ਹੋਏ ਆ। ਕਿਆ ਪਤੰਗ?
ਨਹੀਂ।
ਫੇਰ ਕਿਆ ਕਰਦੇ ਤੇ?
ਉਧਰ ਦੀ ਆ।
ਉੱਧਰ ਦੀ ਹੈ।
ਇੱਕ ਪਤੰਗ ਹੀ ਗਿਆ, ਉਹ ਆਸਮਾਨ 'ਚ ਆ।
ਕਿੱਥੇ ਮਿਲਿਆ ਨਹੀਂ ਕੋਈ? ਹੈ ਤਾਂ ਹੈ ਨਹੀਂ ਭੈਣੀ ਪਿੰਡ ਜੁੜਦਾ ਕੋਈ।
ਇੱਕ ਉੜਦਾ ਉਹ ਦੇਖੋ ਉੱਪਰ।
ਕਿੱਥੇ?
ਮਛਲਾ।
ਮੈਨੂੰ ਦੂਰ ਹੈ। ਨਹਾਉਣਾ ਤਾਂ ਨਹੀਂ, ਮੁੱਲੀ ਤਾਂ ਨਹੀਂ ਖਾਣੀ।
ਇਹਨੂੰ ਮੈਂ ਬੰਦ ਕਰ ਦੂੰਗਾ। ਵੀਰੇ, ਆਈਫੋਨ ਠੀਕ ਆ ਹੁਣ?
ਠੀਕ ਹੈ ਯਾਰ, ਕਿਆ ਹੋ ਗਿਆ?
ਆਇਆ, ਇੱਕ ਵਾਰ ਪਾਣੀ ਦੇ ਥੱਲੇ ਦਿਖਾ ਦੇ।
ਕਿੱਥੇ ਨੂੰ?
ਉੱਥੇ।
ਉਰੇ?
ਉਰੇ, ਉਰੇ ਨਹੀਂ, ਉੱਥੇ, ਉੱਥੇ ਵਧੀਆ ਲੱਗੂ।
ਉੱਥੇ ਮੈਂ ਪਾਣੀ ਦੇਖ ਲਿਆ, ਮੈਂ ਕਿੰਨਾ ਕੁ ਭਰ ਗਿਆ। ਉਰੀ ਦਿਖਾ ਰਹਾ ਲੈ। ਲੈ ਬਾਈ, ਅਸੀਂ ਪਾਣੀ ਚ ਪਾਉਣ ਲੱਗੇ, ਫੋਨ ਪਾ ਦਈਏ?
ਪਾ ਦੋ।
ਸਾਰੇ ਹੀ? ਇਹ ਲੈ ਬਈ, ਪਾਣੀ ਚ ਫੋਨ ਦੇ।
ਲੈ ਵੀ ਪਾਤਾ, ਠੀਕ ਆ। ਦੇਖੀ ਹੁਣ ਕਿਆ ਬਣਿਆ ਵਿੱਚ ਵੀਡੀਓ ਦੇ।
ਦੇਖੋ।
ਹਾਂ, ਹੁਣ ਦੱਸ ਕਿਆ ਕਰਨਾ ਦੁਬਾਰਾ ਤੇ?
ਵੀਰੇ ਪਾਣੀ ਚ ਪਾ ਦੋ।
ਹਾਂ।
ਫੜਿਆ।
ਹੂੰ।
ਪੁੱਠਾ ਫੜ ਕੇ ਨਾ, ਐਂ ਕਰਕੇ ਨਾ ਐਵੇਂ ਬਹਾ ਦੋ ਇਹਨੂੰ। ਹਾਂ।
ਲੈ, ਹੋਰ ਨਾ ਕੁਛ?
ਹੱਥ ਫੜ ਕੇ।
ਹੱਥ ਫੜ ਕੇ ਲੈ ਦੇਖ ਕਰੀਏ।
ਕਰ ਦੋ, ਕਰ ਦੋ।
ਇਹ ਲੈ ਬਈ, ਉਰੇ ਤੇ ਫੜ ਕੇ ਐਂ ਕਰ ਦੇਣਾ ਹੈ।
ਹਾਂ, ਪੁੱਠਾ ਫੜਨਾ ਫੋਨ ਨੂੰ।
ਮੈਂ ਫੜਦਾ ਲੈ। ਬਸ।
ਹਾਂਜੀ।
ਦੇਖੀਏ ਹੁਣ ਕਿਆ ਬਣਿਆ।
ਦੇਖੋ, ਚਲੋ।
ਚਲੋ ਖੜ ਕੇ ਬਾਰ ਬਾਰ ਕਹਿੰਦੇ ਪਾਣੀ, ਪਾਣੀ ਫੋਨ ਚ ਡੋਬ, ਪਾਣੀ ਫੋਨ ਚ ਡੋਬ। ਇੱਧਰ ਦੇਖੀਏ ਕਿੱਥੇ ਤੱਕ ਪਾਣੀ ਪਹੁੰਚ ਗਿਆ। ਉਹ ਦੇਖ ਲੈਣ ਜੇ ਉੱਥੇ ਤੱਕ ਪਹੁੰਚ ਗਿਆ। ਹਾਂ, ਗੰਨਾ ਖਾਣਾ।
ਹਾਂ, ਆਇਓ।
ਆ ਫਿਰ ਗੰਨਾ।
ਤੋੜ ਕੇ ਗਿਆ ਤਾਂ ਪਹਿਲਾਂ।
ਵਧੀਆ ਤਾਂ।
ਮੈਨੂੰ ਆਂਦਾ ਤੋੜਨਾ। ਵੀਰੇ। ਵੀਰੇ, ਇੱਕ ਐਡਾ ਬੜਾ ਮਛਲਾ, ਐਡਾ ਮਛਲਾ ਟੁੱਟ ਕੇ ਗਿਆ ਤਾਂ ਉੱਪਰ ਵਾਲੀ ਹਵਾ ਚ ਚਲ ਗਿਆ।
ਉੱਪਰ ਵਾਲੇ ਚ ਲੱਗਿਆ?
ਹਾਂ, ਬਹੁਤ ਦੂਰ ਵੀ ਗਿਰਿਆ।
ਇੰਨੀ ਦੂਰ, ਕਿੰਨੀ ਕੁ ਦੂਰ ਗਿਰ ਗਿਆ?
ਉਹ ਅੱਗੇ ਉੱਥੇ ਪਹਾੜ, ਦੂਜੀ ਸਾਈਡ ਪਹਾੜ।
ਹਾਂ।
ਪਹਾੜ ਨਾਲ।
ਆ ਗਿਆ ਪਾਣੀ?
ਆ ਗਿਆ।
ਆਇਆ ਨਹੀਂ ਹੈ। ਉਹ ਆ ਗਿਆ।
ਕਿੱਥੇ?
ਉਹ ਦਿਖਦਾ ਹੋਵੇ ਸ਼ਾਇਦ ਇਹ।
ਹਾਂ, ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹੋਰ ਅੱਗੇ ਦੇਖਦੇ ਆ।
ਆਊਗਾ।
ਆ ਸਿੱਟ ਕੇ ਦੇਖਦੇ ਆ, ਠੀਕ ਹੈ। ਨਹੀਂ ਆਇਆ ਨਹੀਂ ਉੱਥੇ। ਉਹ ਐ ਸਿੱਟਣਾ।
ਹਾਕਾਂ ਕਿੱਥੇ ਤੇ ਮਾਰਦੀ ਸ਼ੁਭ ਮੈਨੂੰ?
ਉਹ ਰੇ ਉੱਪਰ।
ਕਿੱਥੇ?
ਉਹ ਕਰਨਾ ਘਰ।
ਸ਼ੁਭ ਕਿੱਥੇ ਆ?
ਕਿੱਥੇ?
ਸ਼ੁਭ ਦਿਖਦੀ ਨਹੀਂ।
ਕਿੱਥੇ ਆ ਉਹ? ਮੰਮੀ ਕੋਲ, ਮੰਮੀ ਦੀ ਗੋਦੀ 'ਚ ਸ਼ਾਇਦ ਲੈ ਗਈ, ਮੰਮੀ ਅੰਦਰ ਲੈ ਗਈ ਹੋਰੇ।
ਹਾਂ, ਚਲੋ।
ਚਲੀਏ?
ਚਲੋ, ਚਲੋ।
ਖੜ ਜਾ, ਮੈਂ ਪਾਣੀ ਦੇਖ ਆਵਾਂ।
ਦੇਖ ਲਓ, ਦੇਖ ਲਓ।
ਧਿਆਨ ਨਾਲ ਖੜ, ਤੂੰ ਨਾ ਵੜੀਂ।
ਆ ਗਿਆ।
ਆ ਗਿਆ?
ਹਾਂ, ਆ ਜਾਂਦਾ ਹੈ।
ਖੜ ਜਾ, ਮੈਂ ਉਹ ਗੱਬੇ ਦੇਖਣ ਦੇ ਬਸ। ਗੱਬੇ ਪਾਣੀ ਦੇਖਣ ਦੇ ਉਰੇ। ਗੱਬੇ ਨਹੀਂ ਆਇਆ ਹਾਲੇ। ਜਾ ਤੂੰ ਗੰਨਾ ਤੋੜ ਲੈਨੇ। ਪਾਣੀ ਦੇਖੀਏ ਕਿੱਥੇ ਤੱਕ ਪਹੁੰਚ ਗਿਆ। ਉਰੇ ਤੱਕ ਪਾਣੀ ਆ ਗਿਆ, ਉਹ ਦੇਖੋ। ਇੰਨੀ ਜਗ੍ਹਾ ਰਹਿ ਗਈ ਬਸ 10 ਮਿੰਟ, ਜਦ ਤੱਕ ਸਿਰੇ ਪਹੁੰਚਣਾ ਸੀ ਉੱਥੇ ਤੱਕ, ਜਦ ਤੱਕ ਪਾਣੀ ਪਹੁੰਚ ਜਾਣਾ। ਉਹ ਪਿੱਛੇ ਵੀ ਕਿਆਰਾ ਭਰ ਗਿਆ ਤਾਂ ਮੈਂ ਪਿੱਛੇ ਦੇ ਵੀ ਇੱਧਰ ਨੂੰ ਪਾਣੀ ਛੱਡਤਾ। ਉਹ ਗੰਨੇ 'ਚ ਵੜ ਕੇ ਗੰਨਾ ਤੋੜੀ ਦੇਖੀਏ। ਮੈਂ ਵੀ ਇੱਕ ਖਾ ਲਿਆ ਪਹਿਲਾਂ ਇੱਕ। ਤੇ ਨਿਕਲੀਏ ਬਾਹਰ ਹੁਣ ਉਰੇ ਤੇ ਆਹ ਸਾਈਡ ਤਾਂ ਪਾਣੀ ਆ। ਹਾਂ, ਮਿਲ ਗਿਆ ਗੰਨਾ। ਲੈ, ਕਿੱਥੇ ਵੜ ਗਿਆ? ਤੂੰ ਮੈਨੂੰ ਕਹਿੰਦਾ ਖੜ ਜਾ, ਵਿੱਚ ਵੜ ਗਿਆ।
ਨਿਕਲ ਗਏ,
ਨਿਕਲ ਗਏ। ਵਾਹ, ਆ ਗਏ ਤੋੜੇ। ਆਹ ਗੰਨਾ ਖਾਣਾ ਤੁਸੀਂ?
ਜੀ, ਛੋਟੇ।
ਇਹਨੇ ਤੋੜੇ ਤਾਂ।
ਖੜ ਜਾ, ਬਾਹਰ ਨਹੀਂ ਤੋੜਨਾ, ਬੜਾ ਤੋੜਦਾ ਮੈਂ, ਖੜ ਜਾ। ਉਹ ਅੱਗੇ ਲੱਗੇ ਵਾ, ਆ ਜਾਓ। ਚੱਲ ਅੱਗੇ ਨੂੰ ਸਾਈਡ ਸਾਈਡ 'ਤੇ ਚੱਲੀਂ।
ਲੱਭੀਏ ਗੰਨਾ ਹੁਣ। ਚੱਕ ਲੈ ਓਏ, ਤੇ ਲੋ ਗੰਨਾ ਵੀ ਮਿਲ ਗਿਆ। ਠੀਕ ਆ ਹੁਣ? ਚੱਲ ਲੈ ਚੱਲ। ਉੱਥੇ ਕੇ ਕਰਕੇ ਦੇਖਦੇ ਐਕਸਪੈਰੀਮੈਂਟ, ਠੀਕ ਹੈ? ਲੜ ਖੁੱਲ ਗਿਆ ਤੇਰਾ ਦਮਾਲੇ ਵਾਲਾ।
ਅੱਛਾ ਵੀਰੇ, ਉਧਰ ਵੇਚਾ ਵੀ ਪੈਣ ਲੱਗਿਆ।
ਉਹ ਚਲੋ ਹੁਣ ਨਹੀਂ ਤੁਹਾਨੂੰ ਪਤਾ ਕਿ ਮਿਲਣਾ ਹਵਾ ਹੀ ਉੱਧਰ ਦੀ, ਇੱਧਰ ਦੀ ਹਵਾ ਹੈ।
ਦੇਖ ਇੱਧਰ।
ਜਦ ਕਿਸੇ ਹੋਰ ਨੇ ਚੱਕ ਲੈ ਜਾਣਾ। ਅੱਛਾ ਬੱਚੇ ਡਬੋ ਕੇ ਦੇਖੀਏ ਫੋਨ। ਚਲ ਬਈ ਫਿਰ। ਲੋ ਜੀ, ਮੋਟਰ 'ਪਾ ਪਹੁੰਚ ਗਏ। ਆਵਾਜ਼ ਓਏ, ਕੀ ਹੋ ਗਿਆ?
ਮਧੂਮੱਖੀ ਮਰ ਗਈ। ਉਹ ਛੇਤੀ ਆ, ਸੱਪ ਲੋਕ ਦਾ ਅੱਗ ਲੱਗ।
ਲੈ ਵਿੱਚ ਬੱਚੇ ਦੇ ਵਿੱਚ ਦੇਖੀਏ।
ਚਲੋ ਨਹੀਂ ਜਮਾ ਹੀ ਥੱਲੇ ਲੈ ਜਾਓ।
ਜਮਾਂ ਹੀ ਥੱਲੇ।
ਯਸ ਯਸ।
ਲੋ ਬਾਈ, ਵਿੱਚ ਡਬੋ ਕੇ ਦੇਖੀਏ ਤੇ ਬੱਚੇ ਦਾ।
ਹਟ ਜਾਓ, ਹਟ ਜਾਓ,
ਬਾਂਹ ਚੜਾ ਰਹੀ ਕਰਨੀ।
ਹਟ ਜਾਓ, ਬਾਹਰ ਚੜਾ ਦਿਆ ਸੀ, ਦੇਖਿਓ।
ਚੱਲ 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 ਚੱਲ, ਬਸ ਬਸ।
ਚਲੋ।
ਉਹ ਕਹੀ ਚੱਕ ਲਿਆ, ਗੰਨੇ ਚੱਕ ਲਓ। ਤੇ ਮੋਟਰ ਕਰਦੀ ਹੈ ਖੜ ਜਾ, ਪਤਾ ਨਹੀਂ ਬਾਹਰ ਆਉਂਦੀ ਹੋਣੀ, ਪਤਾ ਨਹੀਂ। ਖੜ ਜਾ ਇੱਕ ਮਿੰਟ। ਹਾਂ ਬਾਈ ਵੀਡੀਓ, ਹਾਂ ਬਾਈ ਵੀਡੀਓ ਠੀਕ ਹੈ?
ਹੈਲੋ। ਹਾਂਜੀ।
ਐਨ ਓਕੇ ਨੰਬਰ।
ਹਾਂ, ਬਹੁਤ ਠੀਕ ਆ, ਸੈੱਟ ਸੈੱਟ, ਹਾਂ, ਨੰਬਰ 1।
ਇਹੀ ਲੱਗੀ ਕੁਆਲਿਟੀ
ਬਹੁਤ ਵਧੀਆ।
ਯਸ, ਬਹੁਤ ਵਧੀਆ। ਥੱਲੇ ਤੇ ਪੂਰਾ ਗੰਦ ਤਾ।
ਸਿਰਾ।
ਨਹੀਂ ਨਹੀਂ।
ਨਹਾਉਣਾ ਦੇਖ ਲੈ ਵਿੱਚ ਵੜ ਕੇ, ਵਿੱਚ ਚ ਬੱਚੇ ਦਾ ਨਹਾਉਣਾ।
ਚਲੋ। ਹਾਂ,
ਤੂੰ ਵਿੱਚ ਡੁਬਕੀ ਲਈ, ਮੈਂ ਤੇਰੀ ਬਣਾਉਂਗਾ।
ਠੀਕ ਆ,
ਚਲ ਠੰਡ ਪਤਾ ਕਿੰਨੀ ਹੈ, ਅੱਜ ਮਸੋਂ ਧੁੱਪ ਚੜੀ ਆ।
ਕੋਈ ਚੱਕਰ ਨਹੀਂ। ਹੈਲੋ।
ਗੰਨਾ ਖਾ ਲੈ, ਧਿਆਨ ਨਾਲ ਤੋੜੀ। ਉਹ ਬੱਲੇ ਜਾਨ
ਫੜ ਸ਼ਾਨ ਆ ਬੱਲੇ ਜਾਨ ਆ ਲੈ ਸਾਡੀ ਸ਼ਾਨ।
ਲੈ
ਇਹਦਾ ਯਾਰ
ਤੋੜਦਾ ਲੈ, ਉਧਰ ਟੁੱਟ ਜਾਣਾ ਸੀ।
ਨੇ ਤੋੜ ਸਾਰਾ।
ਉਹ ਐ ਨਹੀਂ ਤੋੜਨਾ, ਖੜ ਜਾ, ਲੈ ਫੜੀ
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ।
ਬਣਾਈ ਸਾਡੀ, ਖੜ ਜਾ, ਪਿੱਛੇ ਹੋ ਜਾ ਪਿੱਛੇ।
ਕਰਨ ਕਾ ਤੇ ਹੱਸਦਾ ਯਾਰ।
ਉਹ ਹਾਂ ਹੋ ਗਿਆ ਹੋ ਗਿਆ।
ਗੱਬੇ ਤੋਂ ਤੋੜਤਾ,
ਲੈ ਵੀ ਅੱਧਾ ਤੇਰਾ ਅੱਧਾ ਮੇਰਾ, ਠੀਕ ਹੈ।
ਗੱਬੇ ਤੋਂ ਪਾੜਤਾ।
ਗੱਬੇ ਤੇ ਫਟ ਗਿਆ। ਲਾ ਫਾੜੀਆਂ ਕਰ ਕਰ ਖਾ ਹੁਣ, ਲੈ ਫੜ,
ਚਮਚੇ ਨਾਲ ਖਾਈ, ਚਮਚੇ ਨਾਲ ਓਏ, ਹੱਥ ਨਾਲ ਲਵੇੜੀ।
ਚਾਰ ਪੀਸ ਕਰਤੇ।
ਫੜੋ,
ਬਈ ਸਾਡਾ ਕੈਮਰਾਮੈਨ ਟੇਢਾ ਕੈਮਰਾ ਫੜਦਾ ਤਾ। ਬਸ ਮੈਂ ਨਹੀਂ ਖਾਣਾ, ਮੈਂ ਖਾ ਲਿਆ ਪਹਿਲਾਂ।
ਫੜ ਲੋ,
ਰੱਖ ਲੈ ਇਹਨੂੰ ਕਿਤੇ ਹੁਣ,
ਉੱਥੇ ਰੱਖ ਦੋ।
ਉੱਥੇ ਰੱਖ ਦਵਾਂ। ਹਾਂ ਬਈ ਮਿੱਠਾ ਉਹਦਾ।
ਖੁੱਲ ਗਿਆ
ਅੱਛਾ ਦੂਸਰਤਾ ਕਰਨਾ ਆਹ ਤਾਂ ਖਰਾਬ ਹੀ ਕਰਿਆ ਇਹਨੇ।
ਆ ਕੀ ਹੈ ਖੇਤ?
ਕਿਹੜੇ
ਹਾਂ।
ਵੀਰੇ ਤੋੜ ਕੇ ਦਿਓ ਤੋੜਿਓ।
ਆ ਤੁਹਾਡੇ ਖੇਤ ਆ ਹੈ? ਉਹ ਲੈ ਲਾ, ਉਹੀ ਕਰਨ ਵਾਲਾ ਉਹ ਚੱਕ ਲਿਆ, ਉਹ ਛਿੱਲ ਕੇ ਖਾ ਲੈ। ਤੁਹਾਡਾ ਖੇਤ ਆ, ਤੁਸੀਂ ਲਾਇਆ ਹੋਇਆ ਚ।
ਆ ਕੌਣ ਆਇਆ ਹੈ?
ਤੇ ਲਓ ਬਈ, ਮੋਟਰ ਵੀ ਬੰਦ ਕਰਤੀ। ਆਹ ਚੀਜ਼ ਟੋਚੇ ਦੇਖ ਲਓ, ਆਹ ਕਹਿੰਦੇ ਗੰਦ ਪਿਆ ਵਿੱਚ, ਸਫਾਈ ਨਹੀਂ ਨਾ ਹੋਈ, ਖਾਸਾ ਟਾਈਮ ਹੋ ਗਿਆ। ਤੇ ਇਹ ਵੀ ਕਰਦੀ ਬੰਦ ਹੁਣ। ਬਈ ਨਿਆਣੇ ਵਾਲੇ ਕੰਮ ਆ ਗਏ। ਹਾਂ ਬਈ, ਗੇਰ ਕੇ ਦੇ, ਚੱਲ ਬਈ। ਓਏ ਸਾਬਣ ਬਿਸਕੁਟ ਬੋਣੀ ਹੋ ਗਈ।
ਬਿਸਕੁਟ ਖਿਲਾ ਲਾ। ਉਹ ਸਾਲੇ।
ਬਾਈ ਠੀਕ ਹੈ, ਟਾਈਮ ਹੈ।
ਚੱਲ ਅਗਲਾ ਚੱਲ।
ਤੂੰ ਚੱਲ।
ਲੈ ਯਾਰ, ਲਾ ਉਹਨੇ।
ਦੇ ਕੇ ਗਾ ਹੁਣ
ਚੱਲ।
ਟੋਪ ਪਾ ਦੇ।
ਸਾਬਣ ਚਾਹੀਦਾ।
ਟੋਪ ਕੇ ਨਹਾ ਲੂੰਗੇ।
ਓ।
ਓ ਖਾਲੀ।
ਚੱਕ ਬਾਈ।
ਚੱਲ ਬਈ, ਤੇਰੀ ਵਾਰੀ।